ਚਾਰਾ ਹੈਗਾ ਹੈ ਔਰ ਫਸਲ ਤਾਂ ਸਾਰੀ ਡੁੱਬ ਚੁੱਕੀ ਹੈ, ਤੁਸੀਂ ਆਪ ਦੇਖ ਰਹੇ ਹੋ ਜੀ। ਜੀ। ਤਾਂ ਅਜੇ ਤੱਕ ਕੋਈ ਮਤਲਬ ਇਹੋ ਜਿਹੀ ਮਦਦ ਕਿਤੋਂ ਵੀ ਨਹੀਂ ਮਿਲ ਰਹੀ, ਸਹੂਲਤ ਨਹੀਂ ਮਿਲ ਰਹੀ। ਡੰਗਰ ਭੁੱਖੇ ਆ, ਡੰਗਰ ਪਿੱਛੇ ਲੈ ਗਏ ਸਾਰੇ ਕੱਢ ਕੇ।
ਚੌਕੀ ਦੇ ਨੇੜੇ ਲੱਗਿਆ ਜਿੰਨਾ ਪਾਣੀ ਹੋਣਾ, ਦੱਸੀ ਜਾਂਦੇ ਨੇ ਆਇਆ ਖੜਾ ਪਾਣੀ।
2023 ਵਾਲਾ ਨਾ ਜੀ?
2023 ਵਾਲਾ, ਉਸ ਤੋਂ ਜ਼ਿਆਦਾ ਪਾਣੀ।
ਅੱਛਾ, ਉਸ ਤੋਂ ਵੀ ਜ਼ਿਆਦਾ ਹੈ?
ਉਸ ਤੋਂ ਜ਼ਿਆਦਾ ਪਾਣੀ।
ਨਾਲ ਨਾਲ ਫਸਲਾਂ ਉਹਨਾਂ ਦੀਆਂ ਤਬਾਹ ਹੋ ਰਹੀਆਂ ਨੇ।
ਹੁਣ ਫਿਰ ਅਗਾਂਹ ਕੀ ਸੋਚਿਆ, ਕਿਵੇਂ ਤੁਹਾਡਾ ਰੋਜ਼ੀ ਰੋਟੀ ਦਾ ਜੇ, ਕਿਵੇਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ, ਸਾਡੀ ਸਾਰ ਲਈ ਜਾਵੇ।
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ, ਤੁਹਾਡਾ ਸਵਾਗਤ ਹੈ ਨਿਊਜ਼ ਚੈਨਲ NNR news ਤੇ। ਤਾਂ ਤਸਵੀਰਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ ਪਿੰਡ ਗੁੱਦੜ ਭੈਣੀ ਦੀਆਂ। ਤੁਸੀਂ ਆਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜਿਹੜਾ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ, ਘਟਣ ਦਾ ਨਾਮ ਬਿਲਕੁਲ ਨਹੀਂ ਲੈ ਰਿਹਾ। ਤਾਂ ਇੱਥੋਂ ਦੇ ਜਿਹੜੇ ਲੋਕ ਨੇ ਸਥਾਨੀ, ਉਹਨਾਂ ਦਾ ਕਹਿਣਾ ਹੈ ਤੇ ਜਿਹੜੇ ਭਰੋਸੇਯੋਗ ਸੂਤਰ ਉਹਨਾਂ ਦਾ ਕਹਿਣਾ ਹੈ ਕਿ 1,85,000 ਕਿਊਸਕ ਪਾਣੀ ਪਹਿਲਾਂ ਛੱਡਿਆ ਗਿਆ ਸੀ ਕੱਲ੍ਹ, ਉਹਦੀ ਮਾਰ ਅਜੇ ਤੱਕ ਨਹੀਂ ਘਟੀ ਇਸ ਬਾਰਡਰ ਪੱਟੀ ਤੇ, ਫਾਜ਼ਿਲਕਾ ਤੇ, ਤੇ ਅੱਜ ਫਿਰ 75,000 ਕਿਊਸਕ ਪਾਣੀ ਛੱਡਿਆ ਗਿਆ ਹੈ। ਇੱਥੋਂ ਦੇ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹਜ਼ਾਰਾਂ ਏਕੜ ਫਸਲ ਇਹਨਾਂ ਪਿੰਡਾਂ ਦੀ ਬਰਬਾਦ ਹੋ ਚੁੱਕੀ ਹੈ। ਹਰਾ ਚਾਰਾ, ਪੱਠਾ ਸਾਰਾ ਬਰਬਾਦ ਹੋ ਗਿਆ, ਕੁਛ ਨਹੀਂ ਬਚਿਆ, ਖਾਣ ਪੀਣ ਦਾ ਸਮਾਨ ਉਹ ਘਟ ਗਿਆ। ਤਾਂ ਬਿਲਕੁਲ ਪਾਣੀ ਜਿਹੜਾ ਆਪਣੇ ਸਿਖਰਾਂ ਤੇ ਚੱਲ ਰਿਹਾ ਹੈ। ਤਾਂ ਕਿਤੇ ਨਾ ਕਿਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਹਾਲਾਤ ਬਣੇ ਸੀ 1988 ਵਾਲੇ, ਜਿਹੜੇ ਸਾਡੇ ਵੱਡ ਵਡੇਰੇ ਦੱਸਦੇ ਆ, ਉਹ ਦੁਬਾਰਾ ਹਾਲਾਤ ਇਸ ਫਾਜ਼ਿਲਕਾ ਬਾਰਡਰ ਪੱਟੀ ਦੇ ਬਣ ਸਕਦੇ ਆ। ਇਸ ਵਾਰੀ ਆਸਾਰ ਲੱਗਦੇ ਪਏ ਆ, ਕਿਉਂਕਿ ਜਦੋਂ ਉਹਨੂੰ ਸਭ ਤੋਂ ਵੱਡਾ ਪਾਣੀ ਉਸ ਨੂੰ ਗਿਣਦੇ ਨੇ 1988 ਵਾਲੇ ਨੂੰ, ਉਸ ਪਾਣੀ ਨੇ ਬੜੀ ਬਰਬਾਦੀ ਕੀਤੀ ਸੀ ਲੋਕਾਂ ਦੇ, ਬੜੇ ਮਕਾਨ ਡਿੱਗੇ ਸੀ, ਪਿੰਡ ਪਿੰਡ ਜਾ ਕੇ, ਦੂਰ ਦੂਰ ਜਾ ਕੇ ਬਹੁਤ ਨੁਕਸਾਨ ਹੋਇਆ ਸੀ। ਤਾਂ ਇਸ ਵਾਰੀ ਜਿਹੜੇ ਕਿਆਸ ਇਹ ਲੱਗ ਰਹੇ ਨੇ, ਜਿਹੜੇ ਵੱਡ ਵਡੇਰੇ, ਜਿਹੜੇ ਲੋਕ ਉਹ ਗੱਲਾਂ ਕਰਦੇ ਨੇ, ਉਹ ਹਾਲਾਤ ਬਣ ਸਕਦੇ ਨੇ ਫਾਜ਼ਿਲਕਾ ਬਾਰਡਰ ਪੱਟੀ ਦੇ। ਤੁਸੀਂ ਆਹ ਤਸਵੀਰਾਂ 'ਚ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਲੰਬਾ ਤੁਸੀਂ ਕੈਮਰਾ ਲਗਾ ਕੇ ਇਹ ਗੱਲ ਦੇਖੋ, ਕਿੱਦਾਂ ਫਸਲ ਦੇ ਹਾਲਾਤ ਨੇ, ਕਿੱਦਾਂ ਮੋਟਰਾਂ, ਬੋਰਵੈੱਲ ਦੇ ਹਾਲਾਤ ਨੇ, ਡੁੱਬ ਚੁੱਕੇ ਨੇ ਬੋਰਵੈੱਲ। ਇੱਧਰ ਤੁਸੀਂ ਸਾਹਮਣੇ ਮੇਰੇ ਕੋਠੀ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਕੋਠੀ ਡੁੱਬ ਚੁੱਕੀ ਹੈ।
ਖੰਭੇ ਵਗੈਰਾ ਡਿੱਗਣ ਦੇ ਨੇੜੇ ਲੱਗੇ ਆ ਜੀ ਬਿਲਕੁਲ। ਤਾਂ ਬਹੁਤ ਜ਼ਿਆਦਾ ਫਾਜ਼ਿਲਕਾ ਬਾਰਡਰ ਪੱਟੀ ਦੇ ਹਾਲਾਤ ਮਾੜੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ NNR news channel ਦੇ ਉੱਤੇ। ਤਾਂ ਮੈਂ ਕੈਮਰਾਮੈਨ ਨੂੰ ਅੱਗੇ ਕਹਾਂਗਾ, ਥੋੜ੍ਹਾ ਤੁਸੀਂ ਅੱਗੇ ਜਾ ਕੇ ਤਸਵੀਰਾਂ ਦਿਖਾਓ, ਅੱਗੇ ਦੇ ਕੀ ਹਾਲਾਤ ਨੇ ਇਹਨਾਂ ਲੋਕਾਂ ਦੇ, ਇਹਨਾਂ ਜ਼ਮੀਨ ਦੇ। ਤਾਂ ਪ੍ਰਸ਼ਾਸਨ ਸਾਰ, ਲੋਕ ਇਹ ਗੱਲ ਕਹਿੰਦੇ ਆ ਕਿ ਲੀਡਰ ਆਉਂਦੇ ਆ, ਫੋਟੋਆਂ ਖਿਚਵਾ ਕੇ ਚਲੇ ਜਾਂਦੇ ਆ, ਉਨੀ ਸਾਰ ਨਹੀਂ ਲਈ ਜਾਂਦੀ। ਪਰ ਕਿਤੇ ਨਾ ਕਿਤੇ ਸ਼ਾਬਾਸ਼ ਹੈ ਦਾਨੀ ਵੀਰਾਂ ਨੂੰ, ਕਿਤੇ ਨਾ ਕਿਤੇ ਸ਼ਾਬਾਸ਼ ਹੈ ਦਾਨੀ ਵੀਰਾਂ ਨੂੰ, ਜਿਹੜੇ ਕਿ 2023 ਦੇ ਵਿੱਚ ਵੀ ਹਾਲਾਤ ਬਣੇ ਸੀ, ਉਦੋਂ ਵੀ ਉਹਨਾਂ ਨੇ ਵੱਧ ਚੜ੍ਹ ਕੇ ਇਹਨਾਂ ਲੋਕਾਂ ਦੀ, ਇਹਨਾਂ ਫਾਜ਼ਿਲਕਾ ਬਾਰਡਰ ਪੱਟੀ ਦੀ ਸਾਰ ਉਹਨਾਂ ਨੇ ਲਈ, ਵੱਧ ਚੜ੍ਹ ਕੇ ਦਾਨ ਦਿੱਤਾ, ਵੱਧ ਚੜ੍ਹ ਕੇ ਹੈਲਪ ਕੀਤੀ, ਮਾਲ ਪਸ਼ੂ ਦੀ, ਪੱਠਾ ਪਾੜਾ ਸਾਰਿਆਂ ਨੇ ਉਹਨਾਂ ਨੇ ਕੀਤਾ। ਤਾਂ ਇਸ ਵਾਰੀ ਵੀ ਦਾਨੀ ਵੀਰ ਸਭ ਤੋਂ ਅੱਗੇ ਆ ਰਹੇ ਨੇ ਫਾਜ਼ਿਲਕਾ ਬਾਰਡਰ ਪੱਟੀ ਤੇ। ਤਾਂ ਤੁਹਾਨੂੰ ਅੱਗੇ ਦੇ ਹਾਲਾਤ ਜਾ ਕੇ ਦਿਖਾਉਂਦੇ ਆ, ਪਾਣੀ ਕਿੱਦਾਂ, ਪਾਣੀ ਦਾ ਲੈਵਲ ਲਗਾਤਾਰ ਚੜ੍ਹੀ ਜਾਂਦਾ ਹੈ। ਤਾਂ ਪਿੰਡਾਂ ਨੂੰ ਹੁਣ ਇਹ ਵੀ ਦੱਸਿਆ ਜਾ ਰਿਹਾ, ਇੱਧਰ ਨਾਲ ਪਿੰਡ ਹੈਗਾ ਸੀ ਪਿੰਡ ਨੂਰ ਸ਼ਾਹ, ਤਾਂ ਜਿਹੜੀ ਉਹਦੀ ਪੁਲ ਪੈਂਦੀ ਹੈ, ਪੁਲ ਦੇ ਨਾਲ ਸੜਕ ਸੀ, ਸੜਕ ਤੇ ਪਹਿਲਾਂ ਪਾਣੀ ਨਹੀਂ ਸੀ। ਅਸੀਂ ਪਹਿਲਾਂ 2-3 ਦਿਨ ਅਸੀਂ ਕਵਰੇਜ ਕੀਤੀ ਤੇ ਉੱਥੇ ਪਾਣੀ ਬਿਲਕੁਲ ਨਹੀਂ ਸੀ। ਅਸੀਂ ਸੁੱਕੀ ਸੜਕ ਤੇ ਕਵਰੇਜ ਕਰਕੇ ਆਏ ਸੀ, ਪਰ ਜਦੋਂ ਹੁਣ ਅਸੀਂ ਦੁਬਾਰਾ ਉੱਥੇ ਕਵਰੇਜ ਕਰਨ ਗਏ ਤੇ ਉਸ ਸੜਕ ਦੇ ਉੱਪਰ ਪਾਣੀ ਲਗਭਗ 3 ਤੋਂ 4 ਫੁੱਟ ਚੜ੍ਹ ਚੁੱਕਿਆ ਹੈ। ਤਾਂ ਉੱਥੇ ਹੁਣ ਕਵਰੇਜ ਨਹੀਂ ਕੀਤੀ ਜਾ ਸਕਦੀ। ਹੁਣ ਇਸ ਟਾਈਮ ਅਸੀਂ ਜਿਹੜੀ ਕਵਰੇਜ ਕਰ ਰਹੇ ਹਾਂ, ਪਿੰਡ ਗੁੱਦੜ ਪੈਣੀ ਦੀ ਕਰ ਰਹੇ ਹਾਂ। ਆਹ ਤੁਸੀਂ ਮੇਰੇ ਸਾਹਮਣੇ ਸਾਰਾ ਦਰਿਆ ਤੁਸੀਂ ਦੇਖ ਰਹੇ ਹੋ, ਦਰਿਆ ਦੀਆਂ ਤਸਵੀਰਾਂ ਦੇਖ ਰਹੇ ਹੋ, ਪਾਣੀ ਹੀ ਪਾਣੀ, ਤੁਹਾਨੂੰ ਹੋਰ ਕੋਈ ਚੀਜ਼ ਨਜ਼ਰ ਨਹੀਂ ਆਉਂਦਾ। ਇਹਦੇ ਵਿੱਚ ਸਾਰਾ ਜਿਹੜਾ ਕਿ ਫਸਲ, ਹਰਾ ਚਾਰਾ ਸਾਰਾ ਇਹਦੇ 'ਚ ਬਰਬਾਦ ਹੋ ਚੁੱਕਿਆ ਹੈ। ਤਾਂ ਕਿਤੇ ਨਾ ਕਿਤੇ ਸਵਾਲ ਸਰਕਾਰ ਤੇ ਉੱਠਦੇ ਨੇ, ਸਰਕਾਰ ਇੰਨੀ ਫਸਲ ਬਰਬਾਦ ਜਿਹੜੀ ਸਾਡੀ ਹੋ ਜਾਂਦੀ ਹੈ, ਤਾਂ ਸਰਕਾਰ ਸਿਰਫ ਸਾਨੂੰ 6800 ਰੁਪਈਆ ਜਿਹੜਾ ਮੁਆਵਜ਼ਾ ਦਿੰਦੀ ਹੈ, ਲੋਕਾਂ ਦਾ ਕਹਿਣਾ ਹੈ। ਤਾਂ ਸਾਡੀ 5500, 5700 ਤਾਂ ਸਾਡੀ ਝੋਨੇ ਦੀ ਲਵਾਈ ਹੀ ਬਣਦੀ ਹੈ, ਤਾਂ ਸਾਡਾ 6800 ਨਾਲ ਕੀ ਬਣਨਾ? ਤਾਂ ਇਹ ਇਸ ਵਾਰ ਇਹਨਾਂ ਲੋਕਾਂ ਦੀ ਇਹ ਮੰਗ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਵੀ ਸਾਨੂੰ ਮੁਆਵਜ਼ਾ ਨਾ ਦਿੱਤਾ ਜਾਵੇ, ਸਾਨੂੰ ਮੁਆਵਜ਼ਾ ਨਾ ਦਿੱਤਾ ਜਾਵੇ, ਸਾਨੂੰ ਕੋਈ ਹੋਰ ਸਕੀਮ ਨਾ ਦਿੱਤੀ ਜਾਵੇ। ਸਾਨੂੰ ਇਹਨਾਂ ਲੋਕਾਂ ਦਾ ਕਹਿਣਾ ਹੈ, ਇਹਨਾਂ ਲੋਕਾਂ ਦੀ ਆਵਾਜ਼ ਹੈ, ਤੁਸੀਂ ਸਾਡੀਆਂ ਖਬਰਾਂ ਦੇ ਵਿੱਚ ਪਹਿਲਾਂ ਦੇਖਦੇ ਰਹੇ ਹੋ, ਆਵਾਜ਼ ਉੱਠਦੀ ਰਹੀ ਹੈ ਕਿ ਇਹਦਾ ਕੋਈ ਪੱਕੇ ਤੌਰ ਤੇ, ਇਸ ਪਾਣੀ ਦਾ ਕੋਈ ਪੱਕੇ ਤੌਰ ਤੇ ਮੁਕੰਮਲ ਇਹਦਾ ਹੱਲ ਕੀਤਾ ਜਾਵੇ, ਤਾਂ ਜੋ ਇਹ ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਜਿਹੜੀਆਂ ਇੰਨੇ ਸਾਲਾਂ ਤੋਂ, ਲੰਬੇ ਸਾਲਾਂ ਤੋਂ ਜਿਹੜੀਆਂ ਮਤਲਬ ਬਰਬਾਦ ਹੋ ਰਹੀਆਂ ਨੇ, ਉਹ ਬਚ ਸਕਣ। ਤਾਂ ਬੜੀ ਤਰਸਯੋਗ ਤਸਵੀਰਾਂ, ਭਿਆਨਕ ਤਸਵੀਰਾਂ ਆਪਾਂ ਕਹਿ ਸਕਦੇ ਹਾਂ, ਜਿਹੜੀਆਂ ਤੁਸੀਂ ਫਾਜ਼ਿਲਕਾ ਬਾਰਡਰ ਪੱਟੀ ਤੋਂ ਬਿਲਕੁਲ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਤੁਹਾਨੂੰ ਦਿਖਾਈ ਦੇ ਰਿਹਾ ਹੈ। ਤਾਂ ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਗੁੱਦੜ ਭੈਣੀ ਦੇ ਵਿੱਚ। ਬਹੁਤ ਹੀ ਭਿਆਨਕ ਤਸਵੀਰਾਂ, ਲਗਾਤਾਰ ਜਿਵੇਂ ਜਿਵੇਂ ਕਿ ਦਿਨ ਵੱਧਦਾ ਹੈ ਤਾਂ ਪਾਣੀ ਅੱਗੇ ਨੂੰ ਜਾ ਰਿਹਾ। ਹੁਣ ਇੱਧਰ ਨਵੀਂ ਜਿਹੜੀ ਅਪਡੇਟ ਆਈ ਹੈ ਤਸਵੀਰਾਂ ਦੇ ਵਿੱਚ, ਉਹ ਕਹਿੰਦੇ ਜਿਹੜੀ ਆ ਢਾਣੀ ਅੱਗੇ ਮੋਹਣਾ ਰਾਮ, ਪਿੰਡ ਘੁਰਕਾ, ਪਿੰਡ ਗੁੱਦੜ ਭੈਣੀ, ਚਲੋ ਉਹਨਾਂ ਦੇ ਖੇਤ ਹੈਗੇ, ਇੱਥੇ ਪਾਣੀ ਲੱਗ ਚੁੱਕਿਆ। ਉਧਰ ਘਰਾਂ ਨੂੰ ਪਾਣੀ ਵੜ ਚੁੱਕਿਆ ਹੈ ਤੇ ਢਾਣੀਆਂ 'ਚ ਪਾਣੀ ਵੜ ਚੁੱਕਿਆ ਹੈ ਤੇ ਲੋਕ ਆਪਣੇ ਮਾਲ ਪਸ਼ੂ ਟਰਾਲੀਆਂ ਤੇ ਲੱਦ ਕੇ ਕਿਤੇ ਸੁੱਕੀ ਥਾਵਾਂ ਤੇ, ਉੱਚੀਆਂ ਥਾਵਾਂ ਤੇ ਲਿਜਾ ਰਹੇ ਹਨ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਨਾਰਾਜ਼ਗੀ ਵੀ ਆਪਣੀ ਜਤਾ ਰਹੇ ਹਨ। ਸਟਾਪ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਗੁੱਦੜ ਭੈਣੀ।
ਤਾਂ ਕੀ ਹਾਲਾਤ ਨੇ ਪਾਣੀ ਦੇ, ਹੜ੍ਹਾਂ ਦੇ ਗੁੱਦੜ ਭੈਣੀ ਪਿੰਡ ਦੇ?
ਹਾਲਾਤ ਤਾਂ ਜੀ ਤੁਸੀਂ ਆਪ ਵੇਖਦੇ ਪਏ। ਸਭ ਤੋਂ ਪਹਿਲੇ ਮੈਂ ਰਾਜਨੀਤਿਕ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ, ਅਸ਼ੋਕ ਜੀ ਦਾ ਤੇ ਹੋਰ ਸੱਜਣ ਜਿਹੜੇ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ।
ਫਾਜ਼ਿਲਕਾ ਜੀ, ਬਲਦੇਵ ਲਾਧੂਕਾ।
ਬਲਦੇਵ ਲਾਧੂਕਾ, ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਅਸ਼ੋਕ ਜੀ ਦਾ ਵੀ ਧੰਨਵਾਦ ਕਰਦਾ। ਇਹ ਪਹਿਲੇ ਵੀ ਇੱਥੇ ਵੀਡੀਓ ਬਣਾ ਕੇ ਗਏ ਨੇ।
ਹਾਂਜੀ।
ਗੱਲ ਇਹ ਹੈ ਜੀ, ਹਰ ਸਾਲ ਸਾਡਾ ਇਹੀ ਹਾਲ ਹੈ। ਆਹ ਜਿੰਨਾ ਹੁਣ ਤੁਸੀਂ ਏਰੀਆ ਵੇਖ ਰਹੇ ਜੇ, ਹਜ਼ਾਰਾਂ ਏਕੜ, 5000 ਏਕੜ ਤੋਂ ਵੱਧ ਜਿਹੜੀ ਹੈਗੀ ਏ ਆਹ ਗੁੱਦੜ ਭੈਣੀ ਦੀ ਜਿਹੜਾ ਏਰੀਆ ਘਿਰਿਆ ਹੋਇਆ ਪਾਣੀ ਦੇ ਵਿੱਚ, ਜਿੱਥੇ 5-10 ਫੁੱਟ ਤੋਂ ਉੱਤੇ ਉੱਤੇ ਪਾਣੀ ਹੈਗਾ। ਤਾਂ ਨਾ ਕੋਈ ਚਾਰਾ ਹੈਗਾ ਹੈ ਔਰ ਫਸਲ ਤਾਂ ਸਾਰੀ ਡੁੱਬ ਚੁੱਕੀ ਹੈ, ਤੁਸੀਂ ਆਪ ਦੇਖ ਰਹੇ ਹੋ ਜੀ।
ਜੀ।
ਤਾਂ ਅਜੇ ਤੱਕ ਕੋਈ ਮਤਲਬ ਇਹੋ ਜਿਹੀ ਮਦਦ ਕਿਤੋਂ ਵੀ ਨਹੀਂ ਮਿਲ ਰਹੀ, ਸਹੂਲਤ ਨਹੀਂ ਮਿਲ ਰਹੀ। ਡੰਗਰ ਭੁੱਖੇ ਆ, ਡੰਗਰ ਪਿੱਛੇ ਲੈ ਗਏ ਸਾਰੇ ਕੱਢ ਕੇ, ਸਮਾਨ ਕੱਢ ਕੇ ਲੈ ਗਏ, ਕੋਈ ਕੋਠਿਆਂ ਤੇ ਰੱਖੀ ਬੈਠਾ ਹੈ। ਉੱਤੋਂ ਬਾਰਿਸ਼ ਦਾ ਵੀ ਟਾਈਮ ਹੈ, ਤਰਪਾਲਾਂ ਵੀ ਉਹਨਾਂ ਨੂੰ ਚਾਹੀਦੀਆਂ ਨੇ, ਹੋਰ ਵੀ ਸੁਵਿਧਾ ਚਾਹੀਦੀ ਹੈ, ਜੋ ਵੀ ਸਰਕਾਰ ਦੇ ਸਕਦੀ ਹੈ ਉਹਨਾਂ ਦੀ ਮਦਦ ਕਰੇ ਔਰ ਸਾਡੇ ਪਿੰਡਾਂ ਵਾਲਿਆਂ ਦੀ ਮਦਦ ਕਰੇ, ਤਾਂ ਹੀ ਅਸੀਂ ਮਤਲਬ ਅੱਗੇ ਜਾ ਕੇ ਠੀਕ ਰਹਿ ਸਕਦੇ ਹਾਂ।
ਇਹ ਜਿਹੜਾ ਰਕਬਾ ਹੈ, ਇਹਦੇ ਚ ਕਿੰਨੇ ਕਿੰਨੇ ਪਿੰਡਾਂ ਦਾ ਖੇਤ ਨੇ ਜੀ?
ਇਹ ਜੀ ਇੱਥੇ ਪਿੰਡ ਤਾਂ ਹੈਗੇ ਗੁਲਾਬਾ ਭੈਣੀ, ਰੇਤੇ ਵਾਲੀ ਭੈਣੀ, ਜੰਗੜ ਭੈਣੀ, ਗੁੱਦੜ ਭੈਣੀ, ਘੁਰਕਾ ਤੇ ਰਾਮ ਸਿੰਘ ਭੈਣੀ, ਅੱਗੇ ਤਾਂ 10-12 ਪਿੰਡ ਹੈਗੇ ਆ ਜੀ। ਟੋਲਾ ਭੈਣੀ, ਨੂਰ ਸ਼ਾਹ, ਇਹ ਸਾਰੇ ਪਿੰਡਾਂ ਦਾ ਜਿਹੜਾ ਏਰੀਆ ਹੈਗਾ ਬਾਰਡਰ ਤੇ ਸਾਰਾ ਫਾਜ਼ਿਲਕਾ ਦਾ ਏਰੀਆ ਘਿਰਿਆ ਹੋਇਆ।
ਵੱਧ ਰਿਹਾ ਕਿ ਘਟ ਰਿਹਾ?
ਪਾਣੀ ਵੱਧ ਰਿਹਾ ਜੀ। ਅੱਜ 27 ਤਰੀਕ ਹੈ, ਆਹ 1.5 ਫੁੱਟ ਅੱਜ ਵਧਿਆ ਪਾਣੀ ਅੱਗੇ ਨਾਲੋਂ।
ਜੀ।
ਹਾਂਜੀ।
ਤਾਂ ਇੱਕ ਸਵਾਲ ਹੋਰ ਹੈ ਜੀ ਤੁਹਾਨੂੰ, ਜਿਵੇਂ ਵੱਡਾ ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ 1988 ਵਾਲਾ ਆਇਆ ਸੀ।
ਹਾਂਜੀ, ਹਾਂਜੀ।
ਤਾਂ ਬੜੀ ਮਾਰ ਕਰ ਗਿਆ ਸੀ। ਜਿਸ ਤਰ੍ਹਾਂ ਪਾਣੀ ਪਿੱਛੋਂ ਛੱਡਿਆ ਜਾ ਰਿਹਾ, 1,85,000 ਕਿਊਸਕ ਕੱਲ੍ਹ ਛੱਡਿਆ ਗਿਆ ਸੀ, ਤਾਂ ਜਿਹੜੇ ਸੂਤਰ ਦੱਸ ਰਿਹਾ ਵੀ 75,000 ਅੱਜ ਛੱਡਿਆ ਗਿਆ।
ਹਾਂਜੀ, ਹਾਂਜੀ।
ਤੇ ਤੁਹਾਨੂੰ ਲੱਗਦਾ ਹੈ 88 ਵਾਲੇ ਹਾਲਾਤ ਬਣ ਸਕਦੇ?
ਬਣ ਸਕਦੇ ਆ ਜੀ। ਜਿਵੇਂ ਹੁਣ ਇੱਥੇ ਘੁਰਕੇ ਦੇ ਨਾਲ ਬਿਲਕੁਲ ਪਾਣੀ ਜਾਂ ਸ਼ਮਸ਼ਾਨ ਘਾਟ ਕੋਲ ਉਹ ਰਸਤਾ ਹੀ ਸਾਰਾ ਬਲੌਕ ਹੋ ਗਿਆ। ਇਹ ਗੁੱਦੜ ਭੈਣੀ ਜਿਹੜਾ ਰਸਤਾ ਘੁਰਕੇ ਨੂੰ ਜਾਂਦਾ ਹੈ, ਉਹ ਬਿਲਕੁਲ ਬਲੌਕ ਹੈਗਾ, ਸਾਰਾ ਪਾਣੀ ਪਾਣੀ ਹੋਇਆ ਪਿਆ ਜੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਸਾਰ ਲਈ ਜਾ ਰਹੀ ਹੈ ਇਹਨਾਂ ਲੋਕਾਂ ਦੀ ਜਿਹੜੇ ਡੁੱਬ ਚੁੱਕੇ ਆ?
ਬਸ ਆਉਂਦੇ ਆ, ਗੇੜਾ ਮਾਰ ਕੇ ਫੋਟੋ ਕਰਾ ਕੇ ਚਲੇ ਜਾਂਦੇ ਆ, ਕੋਈ ਅਜੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ।
ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ ਹੁਣ ਸਮਾਨ ਬਾਹਰ ਕੱਢਿਆ ਜਾ ਰਿਹਾ ਫਾਜ਼ਿਲਕਾ ਬਾਰਡਰ ਪੱਟੀ ਤੋਂ, ਜਿਹੜੇ ਸਰਹੱਦੀ ਲੋਕ ਬਾਹਰ ਸਮਾਨ ਲੈ ਕੇ ਜਾ ਰਹੇ ਆ, ਮਾਲ ਪਸ਼ੂ ਲੈ ਕੇ ਜਾ ਰਹੇ ਆ, ਉਹਨਾਂ ਵਾਸਤੇ ਕੋਈ ਪ੍ਰਸ਼ਾਸਨ ਵੱਲੋਂ ਰਹਿਣ ਬਸੇਰਾ, ਕੋਈ ਗੱਲਬਾਤ?
ਅਜੇ ਤੱਕ ਤਾਂ ਕੋਈ ਨਹੀਂ। ਆਪ ਜਨਾਬੀ ਜਾ ਕੇ ਸਕੂਲਾਂ 'ਚ ਜਾਂ ਕੋਈ ਜਿਹੜੀਆਂ ਦਾਣਾ ਮੰਡੀਆਂ ਨੇ, ਉੱਥੇ ਜਾ ਕੇ ਠਹਿਰੇ ਨੇ ਲੋਕ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਨੇ ਹਾਂ, ਵੱਧ ਤੋਂ ਵੱਧ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਦੇ ਕੈਂਪ ਲਾਣ, ਇਹਨਾਂ ਦੇ ਜਿਹੜੇ ਰਹਿਣ ਵਾਸਤੇ ਜਗ੍ਹਾ ਜਿਹੜੀ ਹੈਗੀ ਹੈ, ਉੱਥੇ ਸੁਵਿਧਾ ਕੀਤੀ ਜਾਵੇ ਔਰ ਖਾਣ ਪੀਣ ਦਾ, ਡੰਗਰਾਂ ਦਾ ਚਾਰਾ, ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇ, ਤਾਂ ਹੀ ਠੀਕ ਰਹਿ ਸਕਦੇ।
ਤੁਹਾਡੀ ਕਿੰਨੀ ਫਸਲ ਬਰਬਾਦ ਹੋਈ ਹੈ ਜੀ ਇਸ ਹੜ੍ਹ ਦੇ ਵਿੱਚ?
ਸਾਡੀ ਇਸ ਏਰੀਏ 'ਚ 5000 ਤੋਂ ਵੱਧ ਏਕੜ ਹੈ ਜੀ।
ਹਾਂਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਇੱਧਰ ਜੀ ਗੱਲ ਕਰਦੇ ਹਾਂ ਜੀ, ਪਿੰਡ ਕਿਹੜਾ ਜੀ?
ਲਾਧੂਕਾ।
ਤਾਂ ਇਹ ਕਿੱਥੇ ਹੁਣ ਖੜੇ ਹੋ ਤੁਸੀਂ?
ਹੁਣ ਅਸੀਂ ਖੜੇ ਹਾਂ ਗੁੱਦੜ ਬੈਣੀ ਦੇ ਨਾਲ, ਜਿੱਥੇ ਚੌਕੀ ਹੈ।
ਇੱਥੇ ਤੁਹਾਡੀ ਫਸਲ ਹੈ, ਜ਼ਮੀਨ ਹੈ?
ਹਾਂਜੀ, ਉੱਥੇ ਖੜੇ ਹਾਂ ਫਸਲ।
ਕਿੰਨੀ ਤੁਹਾਡੀ ਫਸਲ ਸੀ?
ਸਾਡੀ ਫਸਲ ਹੈਗੀ ਜੀ 10 ਕਿੱਲੇ ਇੱਥੇ।
ਬਚੀ ਕਿ?
ਬਚੀ ਕੀ ਆ, ਵੇਖ ਲਓ ਜੀ ਕੀ ਹਾਲਾਤ ਹੋਏ ਪਏ ਨੇ।
ਡੁੱਬ ਗਈ ਸਾਰੀ, ਬਰਬਾਦ ਹੋ ਗਈ।
ਅੱਜ 20 ਦਿਨ 25 ਹੋ ਗਏ।
ਜੀ।
ਤੇ ਫਸਲ ਸਾਰੀ ਤਬਾਹ ਹੋ ਗਈ, ਤੂੜੀ, ਪੱਠੇ, ਸਾਰਾ ਕੁਝ ਲੁੜ੍ਹ ਗਿਆ।
ਹੁਣ ਕਿਵੇਂ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਹੁਣ ਤਾਂ ਬਈ ਸਰਕਾਰ ਹੀ ਹੈ ਕੋਈ ਮਦਦ ਕਰੇ, ਮਾਲ ਡੰਗਰ ਬੰਦਿਆਂ ਦੀ ਸਹਾਇਤਾ ਕਰੇ ਕੋਈ। ਆ ਹੁਣ ਦਾਣਾ ਫੱਕਾ ਜਿਹੜਾ ਕੋਈ ਉੱਤੇ ਕੋਠਿਆਂ ਤੇ ਰੱਖੀ ਬੈਠੇ ਆ, ਕੋਈ ਕੱਢੀ ਲੈ ਜਾਂਦੇ ਨੇ ਮਾਲ ਡੰਗਰ। ਅੱਜ ਦਾ ਆਇਆ ਵੀ ਅੱਜ ਪਾਣੀ ਫੁੱਟ ਡੇਢ ਫਿਰ ਵੱਧ ਗਿਆ। ਤੇ ਜਿੰਨਾ ਪਾਣੀ ਦੱਸਦੇ ਪਏ ਨੇ, ਇਸ ਹਿਸਾਬ ਨਾਲ ਤਾਂ ਵੀ ਲਾਧੂਕਾ ਨੂੰ ਵੀ ਲੱਗਦਾ ਪਾਣੀ, ਤੇ ਵੀ ਇੱਥੇ ਤੋਂ ਮੁੜ ਵਿਚਾਰੇ ਜਿਹੜੇ ਫਸਲਾਂ ਤਾਂ ਗਈਆਂ ਹੀ ਪਈਆਂ ਨੇ।
ਅਸੀਂ ਛੋਟੇ ਆਂ ਤੁਹਾਡੇ ਨਾਲੋਂ ਉਮਰਾਂ ਦੇ ਵਿੱਚ, ਤੁਸੀਂ ਹਾਲ ਵੇਖਿਆ ਸੀ 1988 ਵਾਲਾ।
ਹਾਂਜੀ, ਹਾਂਜੀ।
ਤਾਂ ਉਹ ਹਾਲਾਤ ਕਿਹੋ ਜਿਹੇ ਸੀ ਉਦੋਂ, ਮਤਲਬ ਹੜ੍ਹਾਂ ਦੇ ਉਸ ਟਾਈਮ?
ਇਹ ਜੀ ਉਸ ਤੋਂ ਵੀ ਜਿੰਨਾ ਪਾਣੀ ਅੱਜ ਆ ਰਿਹਾ ਨਾ, ਜਿੰਨਾ ਦੱਸਦੇ ਪਏ ਨੇ, ਉਸ ਤੋਂ 88 ਵਾਲੇ ਨਾਲੋਂ ਵੀ ਜ਼ਿਆਦਾ ਪਾਣੀ ਸਾਡੇ ਹਿਸਾਬ ਨਾਲ।
ਉਸ ਤੋਂ ਵੀ ਜ਼ਿਆਦਾ ਹੈ?
ਉਸ ਤੋਂ ਪਾਣੀ ਜ਼ਿਆਦਾ ਹੈਗਾ।
ਮਾਰ ਜ਼ਿਆਦਾ ਕਰ ਸਕਦਾ।
ਮਾਰ ਜ਼ਿਆਦਾ ਕਰ ਸਕਦਾ ਜੀ। ਇਹ ਤਾਂ ਜਿੰਨਾ ਪਾਣੀ ਆ ਹੁਣ ਦੱਸ ਰਹੇ ਨੇ, ਲਾਧੂਕਾ ਨੂੰ ਵੀ ਪਾਣੀ ਵੜ ਸਕਦਾ ਜੀ। ਅੱਗੇ ਤਾਂ ਉਹ ਚੌਕੀ ਦੇ ਨੇੜੇ ਲੱਗਿਆ, ਜਿੰਨਾ ਪਾਣੀ ਹੁਣ ਦੱਸੀ ਜਾਂਦੇ ਨੇ ਆਇਆ ਖੜਾ ਪਾਣੀ।
2023 ਵਾਲਾ ਨਾ ਜੀ?
2023 ਵਾਲਾ, ਉਸ ਤੋਂ ਜ਼ਿਆਦਾ ਪਾਣੀ ਹੈ ਜੀ।
ਅੱਛਾ, ਉਸ ਤੋਂ ਵੀ ਜ਼ਿਆਦਾ ਹੈ?
ਉਸ ਤੋਂ ਜ਼ਿਆਦਾ ਪਾਣੀ ਹੈ।
ਤਾਂ ਫਿਰ ਇਹ ਕਿੱਦਾਂ ਬਚਾਅ ਕਿਵੇਂ ਹੋਵੇਗਾ? ਕੋਈ ਪ੍ਰਸ਼ਾਸਨ ਵੀ ਕੋਈ ਖਾਸ?
ਕੋਈ ਵਾਰਦਾਤ ਨਹੀਂ ਲੈ ਰਿਹਾ, ਨਾ ਕੋਈ ਤੂੜੀ, ਨਾ ਪੱਠਾ, ਜਿਹੜੇ ਗਰੀਬ ਡੁੱਬੇ ਪਏ ਨੇ, ਪਾਣੀ ਬਾਰਿਸ਼ ਵੀ ਉੱਤੋਂ ਵਸੀ ਜਾਂਦੀ ਏ ਤੇ ਬਹੁਤ ਹਾਲਾਤ ਮਾੜੇ ਨੇ। ਮੰਡੀਆਂ ਵਿੱਚ ਵੀ ਰਹਿਣ ਦੀ ਥਾਂ ਕੋਈ ਨਹੀਂ, ਕੋਈ ਤੂੜੀ ਫੱਕਾ, ਜੇ ਨਿੱਕਾ ਜਿਹਾ ਸ਼ੈੱਡ ਲਾਧੂਕਾ ਮੰਡੀ ਤੇ।
ਤਾਂ ਚਲੋ ਪ੍ਰਸ਼ਾਸਨ ਦੀ ਗੱਲ ਤਾਂ ਹੋ ਗਈ।
ਹਾਂ।
ਤਾਂ ਜਿਹੜੇ ਦਾਨੀ ਵੀਰ ਨੇ, ਕੋਈ ਪੱਠੇ ਲੈ ਕੇ ਆ ਰਿਹਾ, ਕੋਈ ਫੀਡ ਲੈ ਕੇ ਆ ਰਿਹਾ, ਉਹ ਕਰ ਰਿਹਾ ਜੀ ਮਦਦ ਸਥਾਨੀਯ ਲੋਕ?
ਹਾਂਜੀ, ਹਾਂਜੀ। ਹਾਲੀ ਤਾਂ ਕੋਈ ਮਦਦ ਨਹੀਂ ਜੀ ਹੈਗੀ ਇੰਨੀ।
ਅੱਛਾ, ਇੱਧਰ ਤੇ ਨਹੀਂ ਪਹੁੰਚੀ?
ਕੋਈ ਗੱਲ
ਨਹੀਂ, ਇੱਧਰ ਸੁਣਦੇ ਪਏ ਨਾ, ਮੰਨ ਲਓ ਜਿਵੇਂ
ਉਹਦੇ ਪਹੁੰਚੀ ਨਹੀਂ, ਸਾਡੇ ਤੇ ਨਹੀਂ ਪਹੁੰਚੀ। ਜਿਹੜੇ ਆ ਹੁਣ ਰਾਤ ਦੇ ਨਿਕਲੀ ਜਾਂਦੇ ਨੇ, ਹੁਣ ਜਾਂਦੇ ਪਏ ਨੇ, ਕੱਲ੍ਹ ਦੇ ਵੀ ਗਏ ਨੇ ਮਾਲ ਡੰਗਰ ਲੈ ਤੇ ਸਾਡੇ ਲਾਧੂਕਾ ਹਸਪਤਾਲ ਵੀ ਆਏ ਨੇ, ਦਾਣਾ ਮੰਡੀ ਵੀ ਨੇ, ਇਹ ਕਿਸੇ ਨੂੰ ਹਾਲੀ ਨਹੀਂ ਸਹਾਇਤਾ ਮਿਲੀ। ਇੱਥੇ ਹੀ ਤੂੜੀਆਂ ਲਈ ਜਾਂਦੇ ਨੇ ਸਾਰਾ ਕੁਝ ਲੱਦ ਤੇ।